ਜੀ, ਮੈਂ ਫਿਰੋਜ਼ਪੁਰ ਤੋਂ ਆਇਆ, ਮੇਰਾ ਨਾਮ ਰਘੂ ਮਹਿਤਾ ਹੈ।
ਕਿਵੇਂ ਦਾ ਲੱਗਿਆ ਇੱਥੇ ਪਹੁੰਚ ਕੇ?
ਬਹੁਤ ਬਹੁਤ ਹੀ ਵਧੀਆ। ਨਵਾਂ ਸਾਲ ਦੀ ਸ਼ੁਰੂਆਤ ਗੁਰੂ ਘਰ ਦੇ ਵਿੱਚ ਬਹੁਤ ਹੀ ਵਧੀਆ ਹੋਈ।
ਇਸ ਤੋਂ ਪਹਿਲੇ ਵੀ ਇੱਦਾਂ ਦਰਬਾਰ ਸਾਹਿਬ ਮਨਾਇਆ ਨਵਾਂ ਸਾਲ?
ਨਹੀਂ ਨਹੀਂ, ਮੈਂ ਫਸਟ ਟਾਈਮ ਆਇਆ ਤੇ ਫਸਟ ਟਾਈਮ ਆਇਆ ਤੇ ਬਹੁਤ ਹੀ ਵਧੀਆ ਲੱਗਾ ਤੇ ਹੁਣ ਵਾਹਿਗੁਰੂ ਮਿਹਰ ਕਰੇ ਤੇ ਹਰ ਸਾਲ ਨਵੀਂ ਸ਼ੁਰੂਆਤ ਸਾਲ ਦੀ ਇੱਥੇ ਹੀ ਮੇਰੀ ਹੋਵੇ।
ਨਵਾਂ ਸਾਲ ਦਾ ਤਜਰਬਾ ਬਹੁਤ ਸੋਹਣਾ ਰਿਹਾ, ਜੈਕਾਰਿਆਂ ਨਾਲ ਨਵਾਂ ਸਾਲ ਮਨਾਇਆ ਗਿਆ।
ਹਾਂ, ਬਹੁਤ ਬਹੁਤ ਹੀ ਸੋਹਣਾ ਰਿਹਾ। ਸ਼ੁਕਰ ਹੈ ਦਾਤੇ ਦਾ ਜਿਹੜਾ ਮੈਨੂੰ ਨਵੇਂ ਸਾਲ ਦੀ ਸ਼ੁਰੂਆਤ ਇੱਥੇ ਗੁਰੂ ਘਰ ਦੇ ਸ਼ੁਰੂ ਕੀਤੀ ਹੈ। ਸ਼ੁਕਰ ਹੈ ਮਾਲਕ ਦਾ। ਮੈਂ ਕਹਿੰਦਾ ਹਰ ਸਾਲ ਮੇਰੀ ਨਵੇਂ ਸਾਲ ਦੀ ਸ਼ੁਰੂਆਤ ਇੱਥੇ ਹੀ ਹੋਵੇ।
दिल्ली से।
ਸੋ ਨਵਾਂ ਸਾਲ ਪਹਿਲੀ ਵਾਰ ਮਨਾਇਆ ਇੱਥੇ ਹਰਿਮੰਦਰ ਸਾਹਿਬ?
हाँ जी।
ਕਿਵੇਂ ਦਾ ਲੱਗ ਰਿਹਾ?
बस अच्छा लगा, ਚੰਗਾ लगा, बहुत बढ़िया लगा। बस मैं तो कहूँगी यहाँ पे यहीं की यहीं रह जाऊँ, कभी ना वापस जाऊँ यहाँ से। सुकून मिलता है यहाँ आके। बस इतना ही कहना चाहूँगी। बाकी मैं तो कहूँगी सब इस जगह आए तो सबको जन्नत नसीब हो, इससे बढ़कर और क्या कहूँ।
Sahib News world ਦੇਖਣ ਵਾਲੀਆਂ ਸਾਰੀਆਂ ਸੰਗਤਾਂ ਦਾ ਮੈਂ ਸਵਾਗਤ ਕਰਦਾ ਹਾਂ। ਤੁਸੀਂ ਦੇਖ ਰਹੇ ਹੋ ਇਸ ਟਾਈਮ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਰਾਤ 12 ਵਜੇ ਦੀਆਂ ਤਸਵੀਰਾਂ ਨੇ। ਨਤਮਸਤਕ ਹੋਣ ਲਈ ਦੂਰ ਦੂਰ ਤੋਂ ਸੰਗਤਾਂ ਆਈਆਂ ਨੇ ਔਰ ਨਵੇਂ ਸਾਲ ਦੀ ਆਮਦ ਨੂੰ ਲੈ ਕੇ ਕਾਫੀ ਖੁਸ਼ੀ ਦੀ ਲਹਿਰ ਹੈ ਜਿਹੜੀ ਸੰਗਤਾਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ ਅਤੇ ਹੁੰਮ ਹੁਮਾ ਕੇ ਬੜੀ ਦੂਰ ਦੁਰਾਡੇ ਤੋਂ ਸੰਗਤਾਂ ਪੁੱਜੀਆਂ ਹਨ। ਔਰ ਤੁਸੀਂ ਦੇਖ ਰਹੇ ਹੋ ਰਸ਼ ਕਾਫੀ ਹੈ ਔਰ ਇੱਕ ਦੂਜੇ ਨੂੰ ਨਵੇਂ ਸਾਲ ਦੀਆਂ ਵਧਾਈਆਂ ਦਿੰਦੇ ਹੋਏ ਨਜ਼ਰ ਆ ਰਹੀ ਹੈ ਸੰਗਤ ਔਰ ਕਾਫੀ ਜਿਹੜਾ ਇਕੱਠ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਨਵੇਂ ਸਾਲ ਨੂੰ ਲੈ ਕੇ ਐਮਪੀ ਗੁਰਜੀਤ ਸਿੰਘ ਔਜਲਾ ਵੀ ਆਪਣੇ ਸਾਥੀਆਂ ਦੇ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪੁੱਜੇ ਹਨ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਾਫੀ ਜਿਹੜੇ ਦੂਰ ਦੂਰ ਤੋਂ ਸੰਗਤ ਆਉਂਦੀ ਹੈ ਔਰ ਆਪਣੇ ਨਵੇਂ ਸਾਲ ਦੀ ਸ਼ੁਰੂਆਤ ਹੈ ਜਿਹੜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਕਰਦੀ ਹੈ। ਤੁਸੀਂ ਜੁੜੇ ਰਹੋ Sahib News world ਦੇ ਨਾਲ, ਅੰਮ੍ਰਿਤਸਰ।